ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਉੱਤੇ ਇੱਕ ਥਾਰ ਅਤੇ ਮੋਟਰਸਾਈਕਲ ਵਿਚਕਾਰ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਮੋਟਰਸਾਈਕਲ ਸਵਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤਾਂ ਉੱਥੇ ਮੌਜੂਦ ਚਸ਼ਮਦੀਦਾਂ ਦੇ ਵੱਲੋਂ ਦੱਸਿਆ ਗਿਆ ਕਿ ਮੋਟਰਸਾਈਕਲ ਚਾਲਕ ਆਪਣੇ ਰਸਤੇ ਸਹੀ ਪਾਸੇ ਨੂੰ ਮੋਟਰਸਾਈਕਲ ਚਲਾ ਰਿਹਾ ਸੀ, ਸੜਕ ਦੇ ਉੱਤੇ ਜਾ ਰਿਹਾ ਸੀ, ਤਾਂ ਅਚਾਨਕ ਹੀ ਪਿੱਛੋਂ ਦੀ ਇੱਕ ਚਿੱਟੇ ਰੰਗ ਦੀ ਥਾਰ ਕਾਰ ਆਈ ਔਰ ਉਸਨੇ ਮੋਟਰਸਾਈਕਲ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਕਰਕੇ ਮੋਟਰਸਾਈਕਲ ਸਵਾਰ ਡਿੱਗ ਗਿਆ ਔਰ ਪਿੱਛੋਂ ਦੀ ਟਰੱਕ ਆ ਰਿਹਾ ਸੀ, ਜਿਸ ਦੇ ਥੱਲੇ ਆਉਣ ਦੇ ਕਾਰਨ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਤਾਂ ਮੌਕੇ ਦੇ ਉੱਤੇ ਥਾਰ ਚਾਲਕ ਦੇ ਵੱਲੋਂ ਗੱਡੀ ਨਹੀਂ ਰੋਕੀ ਗਈ ਔਰ ਗੱਡੀ ਤੁਰੰਤ ਉੱਥੋਂ ਭਜਾ ਕੇ ਉੱਥੋਂ ਫਰਾਰ ਹੋ ਗਿਆ। ਫਿਲਹਾਲ police ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਉਹ ਥਾਰ ਚਾਲਕ ਦਾ ਪਤਾ ਲਗਾਇਆ ਜਾ ਰਿਹਾ ਹੈ ਜਿਸ ਦੇ ਵੱਲੋਂ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰੀ ਗਈ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ ਅੰਮ੍ਰਿਤਸਰ ਦੇ ਗੋਲਡਨ ਗੇਟ ਦੀਆਂ ਨੇ, ਜਿੱਥੇ ਕਿ ਇੱਕ ਥਾਰ ਚਾਲਕ ਦੇ ਵੱਲੋਂ ਰਾਹ ਜਾਂਦੇ ਮੋਟਰਸਾਈਕਲ ਸਵਾਰ ਨੂੰ ਜ਼ਬਰਦਸਤ ਟੱਕਰ ਮਾਰੀ ਗਈ ਹੈ ਔਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਤਾਂ ਉਸ ਤੋਂ ਬਾਅਦ ਥਾਰ ਚਾਲਕ ਮੌਕੇ ਦੇ ਉੱਤੇ ਥਾਰ ਭਜਾ ਕੇ ਉੱਥੋਂ ਫਰਾਰ ਹੋ ਗਿਆ। ਤਾਂ ਉੱਥੇ ਹੀ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਥਾਰ ਇੱਕ ਮਹਿਲਾ ਚਲਾ ਰਹੀ ਸੀ ਜਿਸ ਸਮੇਂ ਹਾਦਸਾ ਵਾਪਰਿਆ। ਫਿਲਹਾਲ ਮੌਕੇ ਦੇ ਉੱਤੇ police ਪ੍ਰਸ਼ਾਸਨ ਵੀ ਪਹੁੰਚਿਆ, police ਦੇ ਵੱਲੋਂ ਬਕਾਇਦਾ ਜਾਂਚ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ। ਤਾਂ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਤੋਂ ਬਾਅਦ ਤੁਰੰਤ ਰਾਹਗੀਰਾਂ ਦੇ ਵੱਲੋਂ ਐਂਬੂਲੈਂਸ ਨੂੰ ਫੋਨ ਕੀਤਾ ਗਿਆ, ਪਰ ਐਂਬੂਲੈਂਸ ਲਗਭਗ ਇੱਕ ਘੰਟੇ ਬਾਅਦ ਪਹੁੰਚੀ, ਜਿਸ ਕਰਕੇ ਜ਼ਖਮੀ ਨੌਜਵਾਨ ਦੇਰ ਤੱਕ ਸੜਕ ਦੇ ਉੱਤੇ ਹੀ ਤੜਫਦਾ ਰਿਹਾ। ਤਾਂ ਉੱਥੇ ਹੀ ਲੋਕਾਂ ਦੇ ਵੱਲੋਂ ਇਸ ਨੂੰ ਲੈ ਕੇ ਵੀ ਇਤਰਾਜ਼ ਜਤਾਇਆ ਗਿਆ। ਤਾਂ ਉਹ ਮੋਟਰਸਾਈਕਲ ਵੀ ਵੇਖ ਸਕਦੇ ਹੋ, ਜਿਸ ਮੋਟਰਸਾਈਕਲ ਤੇ ਸਵਾਰ ਹੋ ਕੇ ਨੌਜਵਾਨ ਆਪਣੇ ਕੰਮ ਨੂੰ ਜਾ ਰਿਹਾ ਸੀ, ਪਰ ਪਿੱਛੋਂ ਦੀ ਆ ਰਹੀ ਥਾਰ ਦੇ ਵੱਲੋਂ ਇੱਕ ਮੋਟਰਸਾਈਕਲ ਨੂੰ ਪਿੱਛੋਂ ਜ਼ਬਰਦਸਤ ਟੱਕਰ ਮਾਰੀ ਗਈ, ਜਿਸ ਕਰਕੇ ਨੌਜਵਾਨ ਡਿੱਗ ਗਿਆ ਔਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਫਿਲਹਾਲ ਜ਼ਖਮੀ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਤਾਂ ਸੜਕ ਦੇ ਉੱਤੇ ਮੋਟਰਸਾਈਕਲ ਸਵਾਰ ਨੂੰ ਥਾਰ ਦੇ ਵੱਲੋਂ ਟੱਕਰ ਮਾਰਨ ਤੋਂ ਬਾਅਦ ਥਾਰ ਚਾਲਕ ਕਾਰ ਲੈ ਕੇ ਉੱਥੋਂ ਫਰਾਰ ਹੋ ਗਿਆ। ਫਿਲਹਾਲ ਉਸ ਦੀ ਭਾਲ ਦੇ ਵਿੱਚ police ਦੇ ਵੱਲੋਂ ਇਲਾਕੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਕੈਮਰੇ ਦੀ ਮਦਦ ਦੇ ਨਾਲ ਥਾਰ ਚਾਲਕ ਦੀ ਪਹਿਚਾਣ ਕਰਕੇ ਉਸ ਨੂੰ ਕਾਬੂ ਕੀਤਾ ਜਾਵੇਗਾ ਔਰ police ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ। ਤਾਂ ਇਸ ਮਾਮਲੇ ਨੂੰ ਲੈ ਕੇ ਚਸ਼ਮਦੀਦਾਂ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਠੀਕ ਹੈ।
ਮੈਂ ਕਿਹਾ ਵੀ ਖਣੀ ਕੋਈ ਸਮਾਨ ਵੀ ਡਿੱਗ ਰਿਹਾ ਵਾ ਜਿੱਦਾਂ।
ਹੂੰ
ਉਹ ਥਾਰ ਜਿਹੜੀ ਨਾਲ ਸਾਈਡ ਲੱਗੇ ਉਤਰਿਆ ਹੈਗਾ ਉਹ, ਉਹਨੇ ਵੇਖਿਆ ਜਦੋਂ ਵੀ ਕੰਮ ਜ਼ਿਆਦਾ ਖਰਾਬ ਆ ਤੇ ਫਿਰ ਭਜਾ ਕੇ ਲੈ ਕੇ ਆ।
ਹੂੰ ਥਾਰ ਵਾਲੀ ਕਹਿੰਦੇ ਕੁੜੀ ਸੀ ਕੋਈ?
ਕੁੜੀਆਂ ਵਿੱਚ ਬੈਠੀਆਂ ਸੀ, ਉਦਾਂ ਹੈ ਬੰਦਾ ਹੀ ਬੰਦਾ ਹੀ ਚਲਾ ਰਿਹਾ ਸੀ, ਉਤਰੇ ਆ ਉਹ ਸਾਈਡ ਤੇ ਬੈਠੀਆਂ ਸੀ ਕੁੜੀਆਂ ਜਿਹੜੀਆਂ।
ਥਾਰ ਵਾਲੀ ਠੀਕ ਹੈ। ਗਲਤੀ ਥਾਰ ਵਾਲੇ ਦੀ ਸੀਗੀ?
ਹਾਂਜੀ ਹਾਂਜੀ, ਉਹ ਜਦੋਂ ਬੱਚਾ ਤੁਹਾਨੂੰ ਪਤਾ ਹੈ ਵਜਨ ਹੈਗਾ ਇਹਦੇ, ਨੇ ਛੱਡਣਾ ਕਿਤੇ ਥੱਲੇ ਆ ਕੇ।
ਹਾਂਜੀ ਸਰ, ਉਹ ਥਾਰ ਵਾਲੇ ਦੀ।
ਠੀਕ ਠੀਕ ਹੈ।
ਨੌ ਵਜੇ ਦਾ ਐਂਬੂਲੈਂਸ ਸੱਦਿਆ, ਹਜੇ ਤੱਕ ਐਂਬੂਲੈਂਸ ਹੁਣ ਪਹੁੰਚੀ ਆ। ਕੀ ਫਾਇਦਾ ਸਾਡੇ ਤੇ ਐਂਬੂਲੈਂਸਾਂ ਦਾ?
ਹਾਂ, ਲੱਗਦਾ ਨਹੀਂ ਟ੍ਰੈਫਿਕ ਦੀ ਵੀ ਬੜੀਆਂ ਘਟਨਾਵਾਂ ਨੇ।
ਸਰ, ਟ੍ਰੈਫਿਕ ਕਾਹਦੀ ਕਰਨੀ ਆ? ਜਦੋਂ ਐਂਬੂਲੈਂਸ ਸੱਦੀ ਆ ਨੌ ਵਜੇ ਦੇ ਲਾਗੇ, ਘੰਟਾ ਹੋ ਗਿਆ, ਹੁਣ ਪਹੁੰਚਦੀ ਵੀ ਆ।
ਹੂੰ
ਕੀ ਫਾਇਦਾ ਆਪਣੇ ਇੱਥੇ ਪੰਜਾਬ ਸਰਕਾਰ ਦਾ?
ਤੇ ਮੈਂ ਜੰਡਿਆਲਾ ਗੁਰੂ ਤੋਂ ਮੈਂ ਤੁਰਿਆ ਮੈਂ ਐਂਬੂਲੈਂਸ ਉਥੋਂ ਅੰਮ੍ਰਿਤਸਰ ਤੋਂ ਤੁਰੀ ਆ, ਠੀਕ ਆ। ਉਥੋਂ ਪਹਿਲਾਂ ਮੈਂ ਆ ਗਿਆ ਐਂਬੂਲੈਂਸ ਤੋਂ ਪਹਿਲਾਂ। ਉਹ ਗੱਡੀ ਦੇ ਹਾਲਤ ਤੇ ਜਾਣ ਵਾਲਾ ਹੈ ਨਹੀਂ, ਤਾਂ ਕਰਕੇ ਗੱਡੀ 'ਚ ਨਹੀਂ ਆਇਆ ਗਿਆ ਸਾਡੇ ਕੋਲ।
ਤੇ ਕੀ ਨਾਂ ਤੁਹਾਡਾ?
ਭਾਈ ਭਾਈ ਮੇਰਾ ਨਾਮ ਹਰਵਿੰਦਰ ਸਿੰਘ ਆ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਅਸੀਂ ਇੱਧਰੋਂ ਆਉਂਦੇ ਆ ਗੋਲਡਨ ਗੇਟ ਵਾਲਾ ਸਾਹਿਬ ਤੋਂ।
ਠੀਕ ਹੈ।
ਤੇ ਵਿੱਚ ਥਾਰ ਗੱਡੀ ਆਈ ਸੀ, ਮੈਂ ਆਪਣੀ ਸਾਈਡ ਆਉਣ ਡਿਆ, ਉਹ ਸਾਈਡ ਮਾਰ ਕੇ ਸੁੱਟ ਗਿਆ ਉਹਨੂੰ।
ਹੈ। ਕੌਣ?
ਥਾਰ ਗੱਡੀ ਭਾਈ, ਵਾਈਟ ਕਲਰ ਦੀ।
ਕਿਹੜੇ ਰੰਗ ਦੀ ਗੱਡੀ? ਨੰਬਰ ਨੋਟ ਕੀਤਾ?
ਨੰਬਰ ਹੀ ਆਈ ਭਾਈ, ਮੈਂ ਉਸੇ ਵੇਲੇ ਚੁੱਕਣ ਡਿਆ ਪਿਆ ਨਾ ਵੀਰ ਜੀ ਉਹਨਾਂ ਨੂੰ, ਤੇ ਉਹ ਗੱਡੀ ਵਾਲਾ ਪਤਾ ਨਹੀਂ ਕਿੱਧਰ, ਲੇਡੀਜ਼ ਚਲਾਉਣ ਡਈ।
ਹੂੰ। ਲੇਡੀਜ਼ ਚਲਾਉਂਦੇ ਸੀ ਥਾਰ?
ਹਾਂਜੀ, ਥਾਰ ਗੱਡੀ।
ਥਾਰ ਵਾਲੇ ਭੱਜ ਗਏ, ਫੜੇ ਗਏ ਆ?
ਉਹ ਭਾਈ ਭੱਜ ਗਏ, ਉਹ ਪਤਾ ਨਹੀਂ ਕਿੱਧਰ ਹੋਇਆ। ਮੈਂ ਤੇ ਵੀਰ ਜੀ ਨੂੰ ਚੁੱਕਣ ਡਿਆ ਪਿਆ ਉਸੇ ਵੇਲੇ ਗੱਡੀ ਤੋਂ ਉੱਤਰ ਕੇ ਥੱਲੇ, ਤੇ ਪਤਾ ਨੀ ਲੱਗਾ।
ਜੇ, ਅਹ, ਸੱਟ ਕਿਤੇ ਲੱਗੀ ਇਸ ਵੇਲੇ?
ਹਾਂਜੀ।
ਸੱਟ ਕਿਤੇ ਲੱਗੀ ਹੈ?
ਉਹ ਭਾਈ ਉਹਨੂੰ ਲੈ ਗਏ ਉਹਨੂੰ ਹਸਪੀਟਲ ਹੁਣ।
ਕਾਹਦੇ ਤੇ ਸੀ ਉਹ ਵੀਰ?
ਉਹ ਮੋਟਰਸਾਈਕਲ ਤੇ, ਬਾਈਕ ਤੇ।
ਕੀ ਨੁਕਸਾਨ ਕੀ ਹੋਇਆ?
ਪੈ ਲੱਤ ਦਾ ਭਾਈ, ਪੈਰ ਦਾ।
ਜਾਨੋਂ ਬਚ ਗਿਆ?
ਹਾਂਜੀ, ਬਚ ਗਿਆ ਭਾਈ।
ਤੁਹਾਡੇ ਟਰੱਕ ਥੱਲੇ ਆਏ ਜਾਂ ਗੱਡੀ ਥੱਲੇ ਆਏ?
ਗੱਡੀ ਵਾਲੇ ਨੇ ਸਾਈਡ ਮਾਰ ਗਈ, ਮੇਰੇ ਟਰੱਕ ਗਾੜੀ ਆ ਪੈਰ ਆ।
ਹਾਂ, ਠੀਕ ਹੈ।
ਏਐਸਆਈ ਸਰੂਪ ਸਿੰਘ ਜੀ।
ਸਰ, ਮੌਕੇ ਤੇ ਪਹੁੰਚੇ, ਕੀ ਵਾਰਦਾਤ ਹੋਈ ਸਰ?
ਮੌਕੇ ਤੇ ਪਹੁੰਚਿਆ, ਪਤਾ ਲੱਗਾ ਵੀ ਥਾਰ ਗੱਡੀ ਜਿਹੜੀ ਆ ਸਾਈਡ ਮਾਰ ਕੇ ਗਈ ਆ ਤੇ ਇਹਦਾ ਪ- ਪੈਰ ਜਿਹੜਾ ਵਾ ਪਤਾ ਵੇਖਣ ਚ ਆਇਆ ਵੀ ਉਹ ਥੱਲੇ ਕੱਟਿਆ ਗਿਆ ਸਾਰਾ।
ਹਾਂ। ਹੂੰ।
ਤੇ ਉਹ ਜਦੋਂ ਅਸੀਂ ਪਹੁੰਚ ਉਹਦਾ ਲੱਭਾਂਗੇ ਕੈਮਰੇ ਰਾਹੀਂ ਤੇ ਫਿਰ ਜਿਹੜੀ ਜਾਨ ਆਪਣਾ ਇਹ ਕਾਰਵਾਈ ਬਣ ਕਰ।
ਨੰਬਰ ਪਤਾ ਲੱਗਾ ਥਾਰ ਦਾ ਕੀ ਸੀਗਾ?
ਨਹੀਂ, ਨੰਬਰ ਦਾ ਨਹੀਂ ਪਤਾ ਲੱਗਾ ਜੀ।
ਹੁਣ ਕੀ ਅੱਗੇ ਕਾਰਵਾਈ ਕੀ ਰਹੇਗੀ?
ਕਾਰਵਾਈ ਇਹ ਆ, ਪਹਿਲਾਂ ਤਾਂ ਆਪਾਂ ਕੈਮਰੇ ਖੋਲਾਂਗੇ, ਫਿਰ ਉਸ ਤੋਂ ਬਾਅਦ ਪਤਾ ਲੱਗੂਗਾ ਵੀ ਮਤਲਬ ਕਿੰਨਾ ਨੰਬਰ ਗੱਡੀ ਆ, ਕਿੰਨਾ ਨੇ ਕਿਹਦੇ ਜਨਾਨੀ ਚਲਾਉਂਦੀ ਆ, ਉਹ ਪਤਾ ਲੱਗ ਜਾਣਾ ਆਟੋਮੈਟਿਕ ਕਿਹੜੀ ਜਨਾਨੀ ਚਲਾਉਂਦੀ।
ਹੂੰ। ਹੂੰ। ਠੀਕ ਹੈ ਜੀ। ਟਰੱਕ ਵਾਲਾ ਕਹਿ ਰਿਹਾ ਮੇਰੀ ਕੋਈ ਗਲਤੀ ਨਹੀਂ ਸੀ, ਮੈਂ ਬਚਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ, ਇਹ ਕਹਿ ਰਿਹਾ ਵਾ, ਪਰ ਉਹ ਸੁਭਾਗ ਅਠਾਰਾਂ ਇਹਨੂੰ ਇਕੱਠੇ ਕਰਕੇ ਪਾਇਆ ਕਿ ਮੁੜ ਕੇ ਉਹਨਾਂ ਦੀ ਆਪਸ ਵਿੱਚ ਬਹਿ ਖਲੋ ਕੇ ਆਪਣਾ ਗੱਲਬਾਤ ਕੀਤੀ ਜਾਊਗੀ, ਕਿੰਨੇ ਮਾਰਿਆ ਕਿੰਨੇ ਨਹੀਂ।
ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਕੀਤੀ ਜਾਏਗੀ।
ਠੀਕ ਹੈ ਜੀ।